ਗੱਲ ਆ ਜਾਂਦੀ ਆ ਗੈਂਗਸਟਰਾਂ ਦੀ, ਵੀ ਮੰਗੀ ਗੈਂਗਸਟਰ ਲੈ ਕੇ ਆਇਆ ਕਬੱਡੀ 'ਚ। ਮੇਰੇ ਹਿਸਾਬ ਨਾਲ ਕਈ ਪਲੇਅਰ ਹੀ ਆ ਜਿਹੜੇ ਇਹ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ, ਗੈਂਗਸਟਰ ਕਦੋਂ ਆਏ ਆ, ਕਿੱਦਾਂ ਆਏ ਆ, ਕਿੰਨਾ ਚਿਰ ਪਹਿਲਾਂ ਆਏ ਆ। ਆਹ ਤਾਂ ਤੁਸੀਂ ਹੁਣ ਦੇਖਿਆ ਵਾ, ਹੁਣ, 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 ਹੁਣ ਦੇਖਿਆ, ਹੁਣ ਤਾਂ ਨੈੱਟ ਦਾ ਜ਼ਮਾਨਾ। ਨਹੀਂ ਤਾਂ ਮੇਰੇ ਪਿੰਡਾਂ ਦੇ ਨੇੜੇ ਜਾ ਕੇ ਪੁੱਛ ਲਈਂ ਮੇਰਾ ਵੀਰ, 2007 ਕੁ ਦੀ ਗੱਲ ਹੋਣੀ ਹੈ ਮੇਰੇ ਹਿਸਾਬ ਨਾਲ। ਉਦੋਂ ਵੀ ਭਰਾ ਗੈਂਗਸਟਰ ਹੀ ਮਗਰ ਪਏ ਸੀ, ਬੰਦੇ ਹੀ ਸੀਗੇ। ਥੋੜ੍ਹੀ ਜਿਹੀ ਗੱਲਬਾਤ ਹੋ ਗਈ ਨਾ, ਉਹ ਮੈਨੂੰ ਕਹਿੰਦੇ ਵੀ ਤੈਨੂੰ ਖੇਡਣ ਹੀ ਨਹੀਂ ਦੇਣਾ, ਤੇਰੀਆਂ ਲੱਤਾਂ ਵੀ ਵੱਢਣੀਆਂ, ਤੇਰੀਆਂ ਬਾਹਾਂ ਵੀ ਵੱਢਣੀਆਂ। ਤਾਂ ਨੇੜੇ ਨੇੜੇ 20 ਪਿੰਡਾਂ ਨੇ, 20 ਤੋਂ ਵੀ ਜ਼ਿਆਦਾ ਪਿੰਡਾਂ ਨੇ, ਜਿੰਨੇ ਬੰਦੇ ਸੀ, ਜਿੰਨੇ ਲੋਕ ਸੀ ਕਬੱਡੀ ਨੂੰ ਪਿਆਰ ਕਰਨ ਵਾਲੇ, ਨਾਲ ਹੋਰ ਵੀ ਚਲੋ ਮੁੰਡੇ ਨਾਲ ਬਹੁਤ ਗਏ, ਆਸੇ ਪਾਸਿਓਂ ਵੀ ਆਏ, ਕੋਈ ਰਿਹਾ ਨਹੀਂ ਕੋਈ ਕਬੱਡੀ ਵਾਲਾ ਉੱਦਣ। ਉਹ ਆਏ ਟੂਰਨਾਮੈਂਟ ਤੇ ਖੜ੍ਹੇ ਤੇ ਮੈਨੂੰ ਉੱਥੇ ਲਿਜਾ ਕੇ ਉਹਨਾਂ ਨੇ ਖੜ੍ਹਾਇਆ। ਮੇਰਾ ਕੀ ਕਸੂਰ ਸੀ ਬਈ ਉਦੋਂ? ਮੈਂ ਤਾਂ ਪਲੇਅਰ ਸੀ, ਕਬੱਡੀ ਖੇਡਦਾ ਸੀ ਮੈਂ। ਫਿਰ ਚਲੋ ਨਾਂ ਤਾਂ ਮੈਂ ਲੈਣਾ ਨਹੀਂ ਚਾਹੁੰਦਾ ਸੀ ਕਿਸੇ ਦਾ ਵੀ, ਕਿਉਂਕਿ ਪਰ ਲੈਣੇ ਹੀ ਪੈਣੇ, ਕੀ ਕਰਾਂ ਹੁਣ, ਮਜਬੂਰੀ ਆ ਵੀ। ਮੇਰਾ ਵੀਰ, ਤੂੰ ਲਹਿੰਬਰ ਸਿੱਧਵਾਂ ਦਾ ਨਾਂ ਸੁਣਿਆ? ਪਤਾ ਹੀ ਹੋਣਾ ਤੈਨੂੰ, ਤੂੰ ਇਸ ਲਾਈਨ ਦੇ ਵਿੱਚ ਰਿਹਾ, ਤੈਨੂੰ ਤਾਂ ਸਾਰਿਆਂ ਦਾ ਹੀ ਪਤਾ ਹੋਣਾ। ਹੱਲੇ ਵੀ ਤੈਨੂੰ ਕਰਦੇ ਹੋਣੇ ਕਈ ਫੋਨ ਫਾਨ। ਮੇਰਾ ਵੀਰ, ਚਲੋ ਅਸੀਂ ਪਲੇਅਰ ਆ। ਮੇਰਾ ਵੀਰ, 6 ਤੋਂ 7 ਤੋਂ, ਮੇਰੇ 6 ਤੋਂ 6-7 ਤੋਂ ਲਾ ਲਾ, 9, 10, 11, 12, 13, 14 ਤੱਕ, 15 ਵੀ ਹੋਊਗੀ ਵਿੱਚ ਹੀ। ਮੇਰਾ ਵੀਰ, ਕਈ ਵਾਰੀ ਫੋਨ ਆ ਜਾਂਦੇ ਸੀ ਉਹਨਾਂ ਦੇ, ਪਰ ਉਹ ਵੀ ਕੋਈ ਆਪਦੀ ਖੁਸ਼ੀ ਨਾਲ ਨਹੀਂ ਸੀ ਕਰਦੇ ਵੀ ਮੈਂ ਕਹੀ ਜਾਵਾਂ ਖੁਸ਼ੀ ਨਾਲ ਕਰਦੇ। ਕੋਈ ਪਿੰਡ ਵਾਲਾ ਗਾਂਹ ਦੀ ਗਾਂਹ, ਉਹਨਾਂ ਦਾ ਕੋਈ ਸੱਜਣ ਮਿੱਤਰ ਗਾਂਹ ਦੀ ਗਾਂਹ ਉਹਨਾਂ ਨੂੰ ਕਹਿ ਦਿੰਦਾ ਹੈ, "ਬਾਈ ਸਾਡੇ ਪਿੰਡ ਬੰਦਿਆਂ ਨੂੰ ਘਲਾ ਦਿਓ।" ਤੇ ਉਹਨਾਂ ਦਾ ਫੋਨ ਆ ਜਾਂਦਾ ਸੀ। ਕਦੀ ਸਾਡੇ ਨਾਲ ਗਲਤ ਨਹੀਂ ਬੋਲੇ। ਮੈਂ ਕਹੀ ਜਾਵਾਂ ਕੋਈ ਗਲਤ ਬੋਲੇ, ਨਹੀਂ ਬਾਈ, ਕਦੀ ਕੋਈ ਗਲਤ ਨਹੀਂ ਬੋਲੇ। ਬਾਈ ਮੈਚ ਆ, ਮੈਚ ਤੇ ਜਾਇਓ। ਹਾਂਜੀ ਬਾਈ ਜੀ, ਕੋਈ ਗੱਲ ਨਹੀਂ, ਜਾ ਆਵਾਂਗੇ, ਕੋਈ ਗੱਲ ਨਹੀਂ, ਜਾ ਆਉਂਦੇ ਆ ਜੀ। ਕੀ ਕਰੀਏ ਬਾਈ, ਨਾਲ 20-20 ਬੰਦੂਕਾਂ ਵਾਲੇ ਕਿੱਥੇ ਚੱਕੀ ਫਿਰੀਏ? ਆਪਦੀ ਤਾਂ ਰੋਟੀ ਨਹੀਂ ਪੂਰੀ ਹੋਣ ਡਈ, ਆਪਦੀ ਖੁਰਾਕ ਪੂਰੀ ਕਰਾਂਗੇ ਕਿ ਉਹਨਾਂ ਦੀ ਪੂਰੀ ਕਰਾਂਗੇ?
ਹੁਣ ਜੇ ਮੈਂ 5-10 ਬੰਦੇ ਨਾਲ ਰੱਖਾਂ ਡੇਲੀ, ਜੇ ਮੈਂ ਮਾੜੇ ਕੰਮ ਹੀ ਕੀਤੇ ਹੋਣ, ਉਹਨਾਂ ਨੂੰ ਵੀ ਮੈਂ ਨਾਲ ਪ੍ਰਸ਼ਾਦਾ ਪਾਣੀ ਛਕਾਵਾਂ ਤੇ ਨਾਲ ਮੈਂ ਆਪ ਛਕਾਂ। ਫੇਰ ਤਾਂ ਮੈਂ ਬਈ ਖੇਡ ਲਈ ਕਬੱਡੀ। ਚੱਲ ਜਾਈਦਾ ਸੀ ਬਾਈ, ਲਾਏ ਦੇ ਸੀ ਮੈਂ, ਕੋਈ ਗੱਲ ਨਹੀਂ। ਉਦੋਂ ਬਾਅਦਾਂ ਵੀ ਜੇ ਮੈਂ ਨਾਂ ਲੈਣ ਲੱਗਾ ਵੀਰੇ, ਬਹੁਤ ਗੈਂਗਸਟਰ ਆ। ਹਾਂਜੀ, ਇਹਦੇ ਵਿੱਚ ਹੀ ਮੈਂ ਤੁਹਾਨੂੰ ਇੱਕ ਵਾਰੀ ਦੱਸਦਾ ਆ, ਜਿੱਦਾਂ ਗੱਲ ਚੱਲਦੀ ਚੱਲਦੀ ਦੇ ਵਿੱਚ ਹੀ ਮੈਨੂੰ ਚੇਤਾ ਆ ਗਿਆ। ਉਦੋਂ ਮੁੰਡਾ ਸੀਗਾ ਨਰਵਾਣੇ ਵਾਲਾ, ਕੀ ਨਾਂ ਉਹਦਾ, ਕੁਲਬੀਰ ਨਰਵਾਣਾ? ਹਾਂਜੀ, ਉਹੀ ਸੀ ਸ਼ਾਇਦ। ਸ਼ਾਇਦ ਮੈਂ ਨਾਂ ਥੋੜ੍ਹਾ ਬਹੁਤਾ ਗਲਤ ਵੀ ਲੈ ਸਕਦਾ, ਪਰ ਉਹ ਨਰਵਾਣੇ ਵਾਲਾ ਕਹਿੰਦੇ ਸੀ ਉਹਨੂੰ। ਮੈਨੂੰ ਹੁਣ ਮੋਟਾ ਮੋਟਾ ਹੀ ਚੇਤੇ ਆ, ਕਿਉਂਕਿ ਉਦੋਂ ਬਾਅਦ ਉਹਦਾ ਸ਼ਾਇਦ ਕਾਫੀ ਟਾਈਮ ਬਾਅਦ ਕਤਲ ਹੋ ਗਿਆ ਸੀ ਉਹਦਾ। ਤੇ ਉਹ ਬਾਈ ਘਰੇ ਆ ਗਿਆ, ਨਾਲ ਸਾਡੇ ਏਰੀਏ ਦਾ ਹੀ ਬੰਦਾ, ਉਹ ਗਾਂਹ ਹੋਰ ਬੰਦੇ ਦਾ, ਉਹਦਾ ਯਾਰ ਕਿਸੇ ਬੰਦੇ ਦਾ, ਤੇ ਉਹ ਅੰਕਲ ਦਾ ਖਾਸ ਬੰਦਾ। 20 ਬੰਦੂਕਾਂ ਵਾਲੇ ਮੇਰਾ ਵੀਰ ਘਰੇ। ਤੂੰ ਸੋਚ ਲੈ ਵੀ 20 ਬੰਦੂਕਾਂ ਵਾਲਿਆਂ 'ਚ ਭਲਵਾਨ ਨੂੰ ਜਾਂ ਕਿਸੇ ਓਦਾਂ ਨਾਰਮਲ ਬੰਦੇ ਨੂੰ ਬਿਠਾ ਲਾ ਤੇ ਕੀ ਫੀਲ ਕਰੂਗਾ ਉਹ। ਤੇ ਉਹਨਾਂ ਦੇ ਪਿੰਡ ਮੈਚ ਸੀਗਾ। ਤੇ ਮੈਨੂੰ ਉਹ ਕਹਿੰਦਾ ਵੀ ਬਾਈ ਖੇਡਣਾ। ਤੇ ਮੇਰੇ ਲੱਗੀ ਸੀ ਲੱਕ ਤੇ ਸੱਟ। ਮੈਂ ਕਿਹਾ ਬਾਈ ਵੀ ਮੇਰੇ ਤੋਂ ਗੱਡੀ ਵੀ ਨਹੀਂ ਚਲਾ ਹੁੰਦੀ, ਨਾ ਮੇਰੇ ਤੋਂ ਜਾ ਹੁੰਦਾ, ਮੈਂ ਹਲੇ ਖੇਡ ਹੀ ਨਹੀਂ ਸਕਦਾ, ਵੀ ਆਹ ਤੇਰੇ ਸਾਹਮਣੇ ਹੀ ਆ ਮੇਰਾ ਵੀਰ, ਦੇਖ ਲਾ, ਕੋਈ ਇਹ 'ਚ ਸੰਗ ਸ਼ਰਮ ਵਾਲੀ ਗੱਲ ਨਹੀਂ। ਹੁਣ ਅਗਲਾ ਜਾਣ ਲੱਗਾ ਮੈਨੂੰ ਇਹ ਕਹਿ ਗਿਆ, ਬਾਈ ਵੀ ਜੇ ਸਾਡੇ ਪਿੰਡ ਨਹੀਂ ਆਉਣਾ ਤਾਂ ਹੋਰ ਪਿੰਡ ਵੀ ਖੇਡੀਂ ਨਾ ਉਦਣ ਨੂੰ। ਖੇਡਣਾ ਤਾਂ ਮੈਂ ਵੈਸੇ ਹੀ ਨਹੀਂ ਸੀ, ਹਾਂ ਗੱਲ ਕਹਿਣ ਦੀ ਵੀ ਉਹਨੂੰ ਵਿਚਾਰੇ ਨੂੰ ਲੋੜ ਨਹੀਂ ਸੀ। ਕੀ ਕਹਿੰਦਾ ਹੁਣ ਉਹਨੂੰ, ਮੈਂ ਕਿਹਾ ਠੀਕ ਆ ਬਾਈ ਜੀ, ਏਦਾਂ ਨਹੀਂ ਹੁੰਦੀ। ਹੋਰ ਦੱਸ ਮੇਰਾ ਵੀਰ। ਹੋਰ ਬਾਈ ਇੱਥੇ ਹੀ ਨਹੀਂ ਮੁੱਕਦਾ ਕੰਮ। ਹੁਣ ਤੂੰ ਤਾਂ ਗੈਂਗਸਟਰਾਂ ਦਾ ਕਹਿਣ ਡਿਆ, ਚਲੋ ਜੀ ਨਹੀਂ ਕਰਦਾ, ਪਰ ਫੇਰ ਵੀ ਦੱਸਣਾ ਪੈਂਦਾ ਹੀ ਆ ਮੇਰਾ ਵੀਰ। ਜਿਹੜਾ ਜਿਹੜਾ ਹਲੇ ਇਦੂੰ ਵੀ ਪਰੇ ਦਾ, ਮਤਲਬ ਠੀਕ ਆ, ਸਮਾਂ ਲੰਘ ਗਿਆ, ਹੁਣ ਤਾਂ ਖੇਡਦੇ ਹੀ ਨਹੀਂ, ਹੁਣ ਕਿਹਨੇ ਕਰਨਾ ਫੋਨ, ਹਨਾ। ਇੱਕ ਵਾਰੀ ਵੀਰੇ ਮੈਨੂੰ ਫੋਨ ਆਇਆ, ਆਸਟ੍ਰੇਲੀਆ ਜਾਣਾ ਸੀ। ਪਹਿਲਾਂ ਦੂਜੇ ਪਾਸਿਓਂ ਫੋਨ ਆਇਆ ਵੀ ਜੇ ਤੂੰ ਆਸਟ੍ਰੇਲੀਆ ਗਿਆ ਤਾਂ ਆਪਦਾ ਪੜ੍ਹਿਆ ਵਿਚਾਰ ਲਈਂ, ਤੇਰਾ ਨੁਕਸਾਨ ਕਰਾਂਗੇ। ਆਪਾਂ ਵੀ ਸੋਚਿਆ ਵੀ ਆਪਾਂ ਕੀ ਕਰਨ ਜਾਣਾ ਕਲੇਸ਼ ਦੇ ਥਾਂ 'ਚ। ਮੈਂ ਜਾਂਦਾ ਹੀ ਨਹੀਂ ਹੁੰਦਾ ਛੇਤੀ ਕਿਤੇ, ਜਿੱਥੇ ਰੌਲਾ ਕਲੇਸ਼ ਚੱਲਦਾ ਹੋਵੇ, ਕਹੀਦਾ ਕੀ ਕਰਨ ਜਾਣਾ, ਆਪਦਾ ਖੇਡਣਾ ਕਿਤੇ ਹੋਰ ਪਾਸੇ ਖੇਡ ਲਓ। ਇੰਨੇ ਚਿਰ ਨੂੰ ਹੋਰ ਇੱਕ ਫੋਨ ਆ ਗਿਆ।
ਉਹਨਾਂ ਮੇਰੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਭਲਵਾਨ ਵੀ ਮੰਗੀ ਬੋਲਦਾ? ਮੈਂ ਕਿਹਾ ਜੀ ਹਾਂਜੀ, ਮੰਗੀ ਬੋਲਦਾ ਜੀ। ਕਹਿੰਦਾ ਵੀ ਮੈਂ ਜੈਪਾਲ ਭੁੱਲਰ ਬੋਲਦਾ। ਚਲੋ ਇਸ ਟਾਈਮ ਉਹ ਦੁਨੀਆ ਦੇ ਵਿੱਚ ਹੈ ਨਹੀਂਗਾ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਨੂੰ ਕਹਿੰਦਾ ਵੀ ਤੈਨੂੰ ਆਸਟ੍ਰੇਲੀਆ ਜਾਣਾ ਪੈਣਾ ਮੈਚ ਖੇਡਣ ਨੂੰ। ਮੈਂ ਕਿਹਾ ਭਾਜੀ ਵੀ ਯਾਰ ਉੱਥੇ ਰੌਲੇ ਵਾਲਾ ਕੰਮ ਆ, ਵੀ ਮੈਂ ਜਾਣਾ ਨਹੀਂ। ਉਹ ਮੈਨੂੰ ਕਹਿੰਦਾ ਭਲਵਾਨ ਵੀ ਤੇਰੀ ਟਿਕਟ ਰੱਖਤੀ ਆ, ਤੈਨੂੰ ਬੰਦਾ ਟਿਕਟ ਭੇਜਦਾ ਤੇ ਤੂੰ ਚੜ੍ਹ ਜੀਂ ਉੱਤੇ। ਮੈਂ ਮੁੜ ਕੇ ਉਹਨੂੰ ਕਿਹਾ, ਮੈਂ ਕਿਹਾ ਭਾਜੀ ਜੇ ਚੱਲ ਗਏ ਉਹਨਾਂ ਨੇ ਰੇੜ੍ਹ ਦੇਣੇ ਆ, ਜੇ ਨਾ ਗਏ ਤੁਸੀਂ ਰੇੜ੍ਹ ਦੇਣੇ ਆ। ਵੀ ਦੱਸੋ ਕਰੀਏ ਕੀ? ਪਲੇਅਰ ਤਾਂ ਬਹੁਤ ਆ ਵਿਚਾਰੇ, ਖੇਡਣਾ ਚਾਹੁੰਦੇ ਆ ਸਾਰਾ। ਵੀ ਜੇ ਤੁਸੀਂ ਸਾਰੇ ਮਾੜਾ ਜਿਹਾ ਬਾਹਰ ਹੀ ਹੋ ਜਾਓ ਭਾਜੀ, ਤੇ ਚਲੋ ਉੱਥੇ ਮੈਚ ਹੋ ਜਾਣ, ਖੇਡਣਾ ਸਾਡਾ ਕੰਮ ਆ, ਖੇਡਣਾ ਤਾਂ ਅਸੀਂ ਚਾਹੁੰਦੇ ਹੀ ਆ। ਚਲੋ ਉਹ ਕਹਿੰਦਾ ਠੀਕ ਆ ਜੀ, ਇਹੀ ਗੱਲ ਆ। ਚਲੋ ਉਸ ਟਾਈਮ ਬਈ ਉਹਦੀ ਸੀਗਾ, ਉਹਦਾ ਸਿਸਟਮ ਪੂਰਾ ਹੀ ਤਕੜਾ ਸੀਗਾ। ਪਤਾ ਨਹੀਂ ਉਹਨੇ ਕੀ ਗੱਲ ਕਿਹਨੂੰ ਕਹੀ, ਕਹੀ ਨਹੀਂ ਕਹੀ, ਜਾਂ ਕੀ ਗੱਲ ਹੋਈ ਦੂਜੇ ਗੈਂਗ ਨਾਲ। ਉੱਥੇ ਮੁੜ ਕੇ ਸਾਰੇ ਪਲੇਅਰ ਗਏ, ਚੜ੍ਹਨਾ ਮੈਨੂੰ ਉਸੇ ਟਿਕਟ ਤੇ ਹੀ ਪਿਆ ਮੇਰਾ ਵੀਰ। ਮਤਲਬ ਇੰਨਾ ਕੁ ਟਾਈਮ ਹੀ ਲਾ ਲਾ ਵੀ ਜਿੱਦਾਂ ਵੀ ਘਰੇ ਆ ਕੇ ਕੱਪੜੇ ਬੈਗ 'ਚ ਪਾਏ ਆ ਤੇ ਫਿਰ ਤੁਰ ਪਏ ਨਾਲ ਹੀ। ਗਏ ਆ, ਮੈਚ ਖੇਡ ਕੇ ਆ ਗਏ ਘਰੇ ਆ ਉਹਦੇ। ਤੂੰ ਹੁਣ ਇਹਨੂੰ ਕੀ ਕਹੂੰਗਾ, ਦੱਸ ਮੈਨੂੰ ਹੁਣ। ਬਾਕੀ ਜਿਹੜੀਆਂ ਟੀਮਾਂ ਇਹ ਕਹਿੰਦੇ ਆ ਨਾ ਵੀ ਇਹਦੀਆਂ ਵਾ, ਉਹਦੀਆਂ ਵਾ, ਵੀਰੇ ਇਹ ਟੀਮ 2 ਸਾਲ ਪੰਜਾਬ ਫੈਡਰੇਸ਼ਨ 'ਚ ਖੇਡੀ ਆ। ਮਹਾਵੀਰ ਅਟਵਾਲ ਨੇ ਬਣਾਈ ਸੀ ਮਾਝੇ ਦੇ ਸਾਰੇ ਪਲੇਅਰ ਇਕੱਠੇ ਕਰਕੇ। ਪਲੇਅਰ ਵੀ ਉਹਦੇ ਵਿੱਚ ਸਾਰੇ ਮਾਝੇ ਦੇ ਹੀ ਖੇਡੇ ਸੀ। ਮੇਜਰ ਲੀਗ ਕਬੱਡੀ ਜਿਹੜੀ ਫੈਡਰੇਸ਼ਨ ਬਣੀ ਸੀਗੀ, ਉਹਦੇ ਵਿੱਚ ਇਹਨਾਂ ਦੋਵਾਂ ਫੈਡਰੇਸ਼ਨਾਂ ਚੋਂ ਜਿਹੜੀਆਂ ਟੀਮਾਂ ਆਈਆਂ ਸੀਗੀਆਂ, ਉਹਨਾਂ ਦੀ ਬਣੀ ਸੀ। ਐਲੀਗੇਸ਼ਨ ਤਾਂ ਲਾਉਂਦੇ ਹੀ ਰਹੇ ਆ, ਗਾਂਹ ਵੀ ਇਹਨਾਂ ਨੇ ਕੋਈ ਨਾ ਕੋਈ ਹੋਰ ਲਾ ਦੇਣਾ ਭਰਾਵਾ, ਇਹ ਤਾਂ ਵਿਹਲੇ ਆ। NRI team ਵੀਰੇ ਮੇਰੀ ਆਪਣੀ ਆ, ਮੇਰੇ ਨਾਲ ਜਿਹੜੇ ਸਪਾਂਸਰ ਆ ਮੇਰਾ ਵੀਰ, ਜਿਹੜੇ ਅੱਜ ਪ੍ਰੈਜ਼ੈਂਟ ਟੀਮ ਦੇ ਸਪਾਂਸਰ ਆ ਨਾ, ਉਹ ਛੋਟੇ ਛੋਟੇ ਹੁੰਦੇ ਸੀਗੇ, ਉਹ ਸਾਈਕਲਾਂ ਤੇ ਮੈਚ ਦੇਖਣ ਜਾਂਦੇ ਹੁੰਦੇ ਸੀ ਸਾਡੇ। ਇੰਨਾ ਪਿਆਰ ਕਰਦੇ ਆ, ਉਹਨਾਂ ਨੇ ਬਣਾਈ ਹੋਈ ਆ ਟੀਮ ਸਾਰਿਆਂ ਨੇ ਰਲ ਕੇ ਵਿਚਾਰਿਆਂ ਨੇ। ਉਹ ਸਪਾਂਸਰ ਕਰਦੇ ਆ ਥੋੜ੍ਹੇ ਥੋੜ੍ਹੇ ਬੰਦੇ, ਕੁਝ ਵੱਡੇ ਵੀ ਵਿੱਚ ਹੈਗੇ ਆ ਜਿਨ੍ਹਾਂ ਵੱਲੋਂ 10-10, 15-15 ਸਾਲ ਅਸੀਂ ਖੇਡੇ ਆ। ਕੋਈ ਇੰਗਲੈਂਡ ਤੋਂ ਆ, ਕੋਈ ਕੈਨੇਡਾ ਤੋਂ ਆ, ਕੋਈ ਟੋਰਾਂਟੋ ਤੋਂ ਆ, ਕੋਈ ਅਮਰੀਕਾ ਤੋਂ ਆ, ਕੋਈ ਨਿਊਜ਼ੀਲੈਂਡ ਤੋਂ ਆ, ਕੋਈ ਆਸਟ੍ਰੇਲੀਆ ਤੋਂ ਆ, ਸਾਰੀਆਂ ਕੰਟਰੀਆਂ, ਯੂਰਪ ਚੋਂ ਵੀ ਹੈਗੇ ਆ ਬੰਦੇ।
ਉਹਦਾ ਕੁਝ ਚਾਹੀਦਾ ਹਿਸਾਬ ਕਿਤਾਬ ਤਾਂ ਉਹਦਾ ਮੇਰੇ ਕੋਲ ਜਦੋਂ ਮਰਜ਼ੀ ਮੰਗ ਆ ਜਾ, ਦੇ ਦੇਣਾ ਤੈਨੂੰ ਹਿਸਾਬ ਕਿਤਾਬ ਉਹਦਾ ਵੀ। ਇਹ ਜਿੱਦਾਂ ਬੋਲ ਰਿਹਾ ਨਾ ਵੀ ਇਹਦੇ ਸੰਬੰਧ ਮੰਗੀ ਦੇ ਗੈਂਗਸਟਰਾਂ ਨਾਲ ਆ, ਮੇਰਾ ਕਿਸੇ ਵੀ ਗੈਂਗਸਟਰ ਨਾਲ ਕੋਈ ਵੀ ਸੰਬੰਧ ਨਹੀਂ। ਮੇਰਾ ਸੰਬੰਧ ਸਿਰਫ ਕਬੱਡੀ ਨਾਲ ਆ ਤੇ ਕਬੱਡੀ ਨੂੰ ਚਾਹਣ ਵਾਲਿਆਂ ਦੇ ਨਾਲ ਹੀ ਆ। ਅੱਜ ਤਾਈਂ ਮੇਰਾ ਇਹ ਅਸੂਲ ਰਿਹਾ।